ਵੱਖਰੀ ਗੱਲ, ਅਸੀਂ ਧਾਗਿਆਂ ਨੂੰ ਆਪਣੀ ਰੱਖਿਆ ਵਾਲਾ ਬਣ ਸਮਝਣ ਲੱਗ ਪਏ। ਅਸੀਂ ਧਾਗੇ ਬੰਨ੍ਹ ਕੇ ਕਹਿਣ ਲੱਗ ਪਏ ਵੀ ਸ਼ਾਇਦ ਸਾਡੀ ਰੱਖਿਆ ਉਹ ਕਰੇਗਾ। ਕਿਤੇ ਇਤਿਹਾਸ ਦੇ ਪੰਨੇ ਪੜ੍ਹ ਕੇ ਵੇਖਿਓ, ਸਿੱਖਾਂ ਨੇ ਇਤਿਹਾਸ ਦੇ ਵਿੱਚ ਧਾਗੇ ਨਹੀਂ ਬਣਾਏ ਸਨ, ਪਰ ਜਿੱਥੇ ਵੀ ਇਸ ਭਾਰਤ ਦੀ ਧਰਤੀ ਨੂੰ ਲੋੜ ਪਈ, ਜਿਹੜੀ ਭੈਣ ਨੂੰ ਲੋੜ ਪਈ, ਭਾਵੇਂ ਉਹਨਾਂ ਦੀ ਆਪਣੀ ਭੈਣ ਸੀ ਤੇ ਭਾਵੇਂ ਬਗਾਨਿਆਂ ਦੀ ਭੈਣ ਸੀ, ਸਿੱਖਾਂ ਨੇ ਉਸ ਭੈਣ ਦੀ ਰੱਖਿਆ ਕੀਤੀ। ਕਿਤੇ ਇਤਿਹਾਸ ਦੇ ਪੰਨੇ ਬੋਲ ਕੇ ਪੜ੍ਹ ਕੇ ਵੇਖਿਓ, ਬੜੇ ਕਮਾਲ ਦੇ ਬੋਲ ਵਿਦਵਾਨਾਂ ਨੇ ਲਿਖੇ ਨੇ। ਸਹੀ ਬਾਬਾ ਸਹੀ ਰਨ ਬਸਰੇ ਨੂੰ ਗਈ, ਮੋੜੀ ਬਾਬਾ ਡਾਂਗ ਵਾਲਿਆ, ਮੋੜੀ ਬਾਬਾ ਕੱਸ ਵਾਲਿਆ। ਉੱਥੋਂ ਉਦੋਂ ਦੀਆਂ ਭੈਣਾਂ, ਉਦੋਂ ਦੀਆਂ ਧੀਆਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ, ਉਹ ਬਾਬਾ, ਉਹ ਕਛਹਿਰੇ ਵਾਲੇ ਬਾਬਾ, ਉਹ ਡਾਂਗ ਵਾਲਿਆ ਬਾਬਾ, ਉਹ ਦਸਤਾਰ ਵਾਲਿਆ ਬਾਬਾ, ਮੋੜ ਲੈ, ਨਹੀਂ ਤੇ ਆ ਧੀਆਂ ਭੈਣਾਂ ਨੂੰ ਅਬਦਾਲੀ ਵਰਗੇ, ਆ ਨਾਦਰ ਸ਼ਾਹ ਵਰਗੇ ਇਸ ਭਾਰਤ ਦੀ ਧਰਤੀ ਤੋਂ ਲੈ ਕੇ ਚਲੇ ਜਾ ਰਹੇ ਨੇ ਤੇ ਇਹਨਾਂ ਨੂੰ ਕੋਈ ਮੋੜਨ ਵਾਲਾ ਨਹੀਂ, ਇਹਨਾਂ ਦੀ ਰੱਖਿਆ ਕਰਨ ਵਾਲਾ ਕੋਈ ਨਹੀਂ। ਕਦੀ ਧਿਆਨ ਮਾਰ ਕੇ ਵੇਖਿਓ, ਇਸ ਭਾਰਤ ਦੀ ਧਰਤੀ ਨੂੰ ਕਿੰਨੇ ਲੋਕਾਂ ਨੇ ਲੁੱਟਿਆ, ਕਿੰਨਿਆਂ ਨੇ ਕੁੱਟਿਆ, ਇੱਥੋਂ ਦੀਆਂ ਧੀਆਂ ਭੈਣਾਂ ਨੂੰ ਇੱਥੋਂ ਲੁੱਟ ਕੇ ਲੈ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਦੇ ਵੇਚਿਆ, ਕਿਸੇ ਨੇ ਰੱਖਿਆ ਨਹੀਂ ਕੀਤੀ। ਪਰ ਸਾਡੇ ਗੁਰੂ ਦੇ ਉਹਨਾਂ ਯੋਧਿਆਂ ਨੇ, ਜਿਨ੍ਹਾਂ ਨੂੰ ਧੀਆਂ ਨੇ ਪੁਕਾਰ ਕੀਤੀ, ਉਹਨਾਂ ਮਾਵਾਂ ਨੇ ਪੁਕਾਰ ਕੀਤੀ, ਸਾਡੇ ਭਰਾਵਾਂ ਨੇ ਹੱਥ ਖੜੇ ਕਰ ਦਿੱਤੇ ਨੇ, ਸਾਡੇ ਆਪਣਿਆਂ ਨੇ ਹੱਥ ਖੜੇ ਕਰ ਦਿੱਤੇ ਨੇ, ਤੁਸੀਂ ਸਾਨੂੰ ਬਚਾਓ। ਤੇ ਉਹ ਸਿੱਖ ਉਹਨਾਂ ਧੀਆਂ ਨੂੰ, ਉਹਨਾਂ ਮਾਵਾਂ ਨੂੰ ਬਚਾ ਕੇ ਉਹਨਾਂ ਦੇ ਘਰਾਂ ਵਿੱਚ ਪਹੁੰਚਾਉਂਦੇ ਸਨ।